ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਨੇ ਇਹ ਇੱਕ ਐਕਸਪੈਰੀਮੈਂਟ ਕਰਨਾ।
ਹਾਂ, ਕਾਹਦਾ ਕਰਨਾ?
ਇਹ ਚਾਚੇ, ਮੈਂ ਨਾ ਫੋਨ ਮੇਰੇ ਕੋਲ ਪਹਿਲਾਂ ਆਹ ਵਾਲਾ ਤਾ।
ਅੱਛਾ।
ਜਿਹੜਾ ਹੁਣ ਜਿਹਦੇ ਚ ਵੀਡੀਓ ਬਣ ਰਹੀ ਆ।
ਹਾਂ।
ਇਹਦੀ ਬਾਬੇ ਕੁਆਲਿਟੀ ਦੱਸਿਓ ਕਿਵੇਂ ਦੀ ਆ। ਮੈਂ ਲੈ ਲਿਆ ਇਹ ਵੇਚ ਕੇ ਦੂਜਾ, ਵੇਚਿਆ ਨਹੀਂ, ਮਤਲਬ ਮੈਂ ਭਰਜਾਈ ਨੂੰ ਦੇ ਦਿੱਤਾ ਇਹ ਆਪਣੇ ਵਾਲਾ ਇਹ, ਤੇ ਮੈਂ ਲੈ ਲਿਆ ਸੈਮਸੰਗ ਦਾ, ਲਿਆ ਵੀ ਮਹਿੰਗਾ।
ਪਟਾ ਲਿਆ ਕਿਸੇ ਨਾਲ।
75,000 ਦਾ ਫੋਨ ਆ ਉਹ। ਪਰ ਜਿਹੜੀ ਕੈਮਰੇ ਦੀ ਕੁਆਲਿਟੀ ਆ, ਉਹ ਆਈਫੋਨ ਤੇ ਉੱਤਰ ਗਈ ਆ।
ਉਹ ਤਾਂ ਹੈਗੀ ਹੀ ਆ।
ਸੈਮਸੰਗ ਦੀ। ਹੁਣ ਉਹਦੇ ਵਿੱਚ ਜਿੱਦਾਂ ਹੁਣ ਐ ਮੂਵ ਕਰਦਾ ਨਾ ਕੈਮਰਾ ਹਸਵੀਰ, ਜਿੱਦਾਂ ਆਪਾਂ ਬਣਾਉਂਦੇ, ਜਿੱਦਾਂ ਐ ਮੂਵ ਕਰਦਾ ਕੈਮਰਾ, ਉਹ ਚ ਵੀਡੀਓ ਖੜ ਖੜ ਕੇ ਮੂਵ ਹੁੰਦੀ ਆ।
ਹਾਂ।
ਇਹਦੇ ਵਿੱਚ ਨਹੀਂ ਫਰਕ ਪੈਂਦਾ।
ਆਹੋ ਫਿਰ।
ਇਹਦੇ ਵਿੱਚ ਹੈਗਾ ਇਹ ਇੰਨਾ ਕੁ ਜਾਣੀ ਕਿ ਆਹ 11 ਆ, ਨਾਲੇ ਇਹਦੀ ਵੀ ਕੁਆਲਿਟੀ ਬਾਬੇ ਦੱਸਿਓ ਵੀ ਕਿਵੇਂ ਦੀ ਆ।
ਵਧੀਆ ਏ, ਦੱਸੇ ਰਿਹਾ ਵਿੱਚ ਫੋਨ।
ਹਾਂ।
ਦੱਸਦਾ ਵਧੀਆ।
ਬਾਕੀ ਹੁਣ ਦੇਖਦੇ ਆ, ਮੈਂ ਤਾਂ ਉਹੀ ਕੰਮ ਕਰ ਲਿਆ ਵੀ ਗਧਾ ਵੇਚ ਕੇ ਨਾ ਉਹ ਮੈਂਸ ਵੇਚ ਕੇ ਘੋੜਾ ਲਿਆ, ਨਾਲੇ ਦੁੱਧ ਤੇ ਗਿਆ।
ਹਾਂ, ਸਹੀ ਹੈ ਗੱਲ।
ਲਿਆਉਣਾ ਹੀ ਪੈਣਾ ਹੁਣ, ਅੱਕ ਚੱਬਣਾ ਪੈਣਾ ਜੇ ਬਲੌਗ ਬਣਾਉਣਾ ਭਾਈ, ਕਿ ਨਹੀਂ?
ਫੇਰ ਤਾਂ ਬੜਾ ਹੀ ਪੈਣਾ ਬਾਈ।
ਹਾਂ, ਦੇਖਦਾ ਮੈਂ ਹੁਣ ਵਿੱਚ ਦੁਕਾਨ ਵਾਲਿਆਂ ਨਾਲ ਦੇਖੂੰਗਾ ਗੱਲ ਕਰਕੇ, ਜੇ ਕੋਈ 12 ਬੂਰਾਂ ਵੀ ਦਿੰਦਾ ਹੋਇਆ ਉਹਨੂੰ ਵਿੱਚ ਰੱਖ ਕੇ।
ਆਹੋ।
ਬਜਾਜ ਫਾਈਨਾਂਸ ਤੇ ਲਿਆ ਹੋਇਆ ਉਹ, ਫਿਰ ਉਹ ਜੇ ਕਿਸ਼ਤਾਂ ਉਧਰ ਉਦਾਂ ਹੀ ਐਡਜਸਟ ਹੁੰਦੀਆਂ।
ਕਿੰਨੇ ਦੇ ਰੱਖ ਲੂੰਗੇ ਉਹ?
ਰੱਖਣਾ ਹੁਣ ਤਾਂ ਉਹਨਾਂ ਪਰ ਆ ਬਾਈ, ਹੁਣ ਪੁੱਛਣਾ ਪੈਣਾ ਵੀ ਕਿੰਨੇ ਦਾ ਰੱਖਦੇ ਹਨਾ।
ਫੋਨ ਤਾਂ ਵਧੀਆ ਹੋਊ।
ਨਵਾਂ ਹੀ ਆ, ਫਰਵਰੀ ਚ ਲਿਆ ਯਾਰ ਹਲੇ।
ਉਹ ਦਿਖਾ ਲਈ ਉਹਨੂੰ, ਗੱਗੇ ਨੂੰ ਦਿਖਾ ਲਈ ਉਹਨੇ, ਖਬਰੇ ਤੇਰੇ ਉਧਰ ਸੈਟਿੰਗ ਦਾ।
ਕਰੀ ਤੀ ਗੱਗੇ ਨੇ, ਜਿੱਦਣ ਮੈਂ ਚੈਨਲ ਉਹਨੇ ਕਰੀ ਤੀ ਸੈਟਿੰਗ।
ਵੀ ਹੁੰਦਾ ਨਹੀਂ ਕਹਿੰਦਾ ਲੋਡ।
ਇੱਕ ਤਾਂ ਜਦ ਫਰੰਟ ਵਾਲਾ ਉਹ ਕਰਦਾ, ਮੈਂ ਕੈਮਰਾ ਖੋਲਦਾ, ਇੰਟਰੋ ਦੇਣੀ ਹੁੰਦੀ ਆ, ਮੂੰਹ ਸਾਲਾ ਕੋਲੇ ਆ ਜਾਂਦਾ ਕੈਮਰੇ ਦੇ। ਅੱਧਾ ਦੇਖਿਆ ਹੋਣਾ ਤੁਸੀਂ, ਇੰਨੀ ਕੁ ਚੀਜ਼ ਆਉਂਦੀ ਮੇਰੇ ਮੂੰਹ ਦੇ ਵਿੱਚ ਉਹਦੇ, ਜਦ ਮੂੰਹ ਫਰੰਟ ਵਾਲਾ ਕੈਮਰਾ ਖੋਲਦਾ। ਬੈਕ ਵਾਲਾ ਸਹੀ ਆ, ਮਤਲਬ ਨੇੜੇ ਆ ਜਾਂਦਾ ਜ਼ਿਆਦਾ, ਉਹ ਜ਼ੂਮ ਨਹੀਂ ਹੁੰਦਾ ਉਹਦੇ ਪਰ।
ਠੀਕ ਹੈ।
ਆਹ ਚੱਕਰ ਆ। ਬਾਕੀ ਜੀਰੀ ਭਾਈ ਤੁਹਾਡੀ ਵਧੀਆ, ਸਾਰੀ ਟੌਪ ਦੀ ਆ।
ਆਹ ਦੇਖ ਤਾਂ ਦਰਖਤ ਲਿਆਂਦਾ ਇੱਕ।
ਕਿਹੜਾ?
ਆਹ ਉਹਦਾ ਖੜਾ।
ਓਹੋ, ਇਹ ਕਿਆ ਬਣਾ ਤਾ ਤੁਸੀਂ?
ਦੇਖ ਤਾਂ ਕਿਹਾ ਦਰਖਤ ਹੈ।
ਇਹ ਕੁਦਰਤੀ ਆ, ਇਹ ਕੁਦਰਤੀ ਆ ਬਾਈ।
ਲੰਬਾ ਉੱਪਰ ਸਾਈਡ ਉਧਰ ਹੀ ਆ।
ਹੈਂ?
ਇੱਕ ਗੱਲ ਦੇਖ, ਹੁਣ ਮੌਨਸੂਨ ਦਾ ਮੌਸਮ ਹੈ, ਮੌਨਸੂਨ ਹੈ ਕਹਿੰਦੇ ਨੇ ਬਰਸਾਤ ਵਾਲੇ ਨੂੰ।
ਬਰਸਾਤ ਤਾਂ ਲੰਘ ਲਈ ਸਾਲੀ ਕੱਦੀ।
ਚੱਲ ਹੁਣ ਹਲੇ ਵੀ ਪਈ ਜਾਂਦੀ ਆ ਆਪਣੇ, ਹੁਣ ਪਛੇਤੇ ਹੋ ਗਏ ਜਿਹੜਾ ਹਰੇਕ ਆਪਣਾ ਉਹ ਨਾ ਮੌਸਮ ਆ ਚਾਚੇ ਥੋੜਾ ਜਿਹਾ ਪਛੇਤਾ, ਠੰਡ ਵੀ ਪਛੇਤੀ ਸਟਾਰਟ ਹੁੰਦੀ ਆ, ਗਰਮੀ ਵੀ ਪਛੇਤੀ ਥੋੜੀ ਜਿਹੀ ਸਟਾਰਟ ਹੁੰਦੀ, ਪਛੇਤੀ ਉਹ ਰਹਿੰਦੀ ਆ ਫਿਰ ਸਤੰਬਰ ਤੱਕ, ਅਖੀਰ ਤੱਕ ਰਹਿੰਦੀ ਆ।
ਇਹਦਾ ਜੇ 10 ਦਿਨ ਨਾ ਵੱਢੀ ਨਾ ਬੇਲ ਇਹ, ਆਹ ਬੇਲ, ਉਹ ਤਾਂ ਬੱਲੇ ਵੀ ਬੰਦ ਆ ਉਹਦਾ ਉੱਪਰਲਾ।
ਇਹ ਇਹਨਾਂ ਨੇ ਆਪ ਲਾਈ ਵੀ ਹੋਣੀ ਲਾਈਟ।
ਲਾਈਟ ਆਪ ਲਾਈ ਵੀ ਇਹਨਾਂ ਨੇ।
ਅੱਛਾ।
ਇਹ ਫੇਲ ਹੋ ਗਿਆ ਯਾਰ ਫਾਰਮ, ਸੂਰਾਂ ਦਾ ਫਾਰਮ ਤਾਂ ਕਰਿਆ ਵਾ ਉਹਨੇ।
ਹਾਂ, ਹੁਣ ਤਾਂ ਬੰਦ ਕਰਤਾ ਹਨਾ।
ਫੇਲ ਹੋ ਗਿਆ ਇਹ।
ਹੁਣ ਤਾਂ ਬੰਦ ਫੇਲ ਇਹ ਸਮਝ ਲਾ। ਕੁਆੜ ਵਾ ਉਹਦਾ ਬਾਈ।
ਆ ਹੁਣ ਦੇਖ ਲੈ ਵੀ ਜਿੰਨੀ ਵੀ ਉਰੇ ਹੁਣ ਕੱਖ ਕੰਡਾ ਦਿਖਦਾ, ਜਦ ਜੀਰੀ ਵੱਢ ਹੋ
ਯਾਰ, ਗਈ। ਉਹ ਆੜ ਖਰਾਬ ਆ ਹੁਣ, ਸਮਝ ਲਾ ਤੂੰ ਉਰੇ।
ਕਣਕ
ਸਿਰੇ ਸਾਈ ਦੁਆੜ ਕੇ
ਜਿਹੜਾ ਪਾਇਆ ਵਾ, ਦੁਆੜ ਹੋਣਾ, ਹਾਂ।
ਸਿਰੇ ਸਾਈ ਦੁਆੜ ਆ, ਇੱਥੇ ਤੇ ਲੈ ਗਿਆ, ਉਹ ਸਾਈ ਦੁਆੜ ਤੇ ਲੈ ਗਿਆ ਇਹ।
ਸਾਰਾ, ਹਾਂ।
ਸਾਰਾ ਖਤਮ ਆ ਕੰਮ ਹੁਣ।
ਇਹਦਾ ਤਾਂ ਕੰਮ ਲਵੇ ਜਗ੍ਹਾ ਤੇ ਕੋਈ ਕਿ ਨਹੀਂ।
ਹੋਰ ਕੀ ਆ, ਘੱਟ ਤੋਂ ਘੱਟ 20-25 ਹਜ਼ਾਰ ਦਾ, 20,000 ਦਾ ਘਾਟਾ ਪਾ ਰਹੀ ਹੈ।
ਠੇਕੇ ਨੂੰ।
ਠੇਕੇ ਨੂੰ ਘਾਟਾ ਪੈਂਦਾ। ਦੁਆੜ ਜਗ੍ਹਾ ਤਾਂ ਹੈਗੀ ਉਹ ਹੈ।
ਹੈਗੀ।
ਫੇਰ
ਬਾਕੀ ਚਲੋ ਆਪਣੀ ਆਪਣੀ ਸਮਝ ਆ ਨਾ ਅਗਲੇ ਦੀ।
ਉਹ ਵੇਚਣੇ ਨੂੰ ਫਿਰਦਾ, ਵਿਕਦਾ ਨਹੀਂ ਹੈਗਾ ਯਾਰ।
ਅੱਛਾ।
ਹਾਂ, ਆਇਆ।
ਪਰ ਆਏਂ ਆ ਹੁਣ, ਕਿੰਨੀ ਆਹ ਜਿਹੜੀ ਤੁਹਾਡੀ ਜਗ੍ਹਾ ਇਹ ਵੇਚਣੇ ਨੂੰ ਫਿਰਦਾ?
ਆਹੋ, ਆਹ ਵੇਚਣੇ ਨੂੰ ਫਿਰਦੇ ਆ।
ਵਿੱਚੇ ਵੇਚਣੇ ਨੂੰ ਫਿਰਦਾ।
ਵਿੱਚੇ ਮਤਲਬ ਸ਼ੈੱਡ ਸ਼ੁੱਡ ਸਾਰਾ ਕੁਝ।
ਹਾਂ, ਆਏ ਵੇਚਣੇ ਨੂੰ।
ਪੈਸੇ ਜ਼ਿਆਦਾ ਮੰਗੀ ਜਾਂਦਾ ਬੰਦੇ, ਕਹਿੰਦੇ ਬਥੇਰੇ ਆਲੀਆਂ ਪਾਲਟੀਆਂ।
ਕੁਆੜ ਤਾਂ ਕੁਆੜੇ ਆ ਬਾਈ।
ਉਹ ਤਾਂ ਫਿਰ ਹੈ ਹੀ ਆ। ਹਾਂ। ਜਾਂ ਤਾਂ ਹੁਣ ਮੰਨ ਕੇ ਚੱਲ ਚੀਜ਼ ਕੋਈ ਵੀ ਆ ਚਾਲੂ ਹਾਲਤ 'ਚ ਹੋਵੇ।
ਹਾਂ, ਫੇਰ ਉਹਦਾ ਫਰਕ ਹੈ।
ਫੇਰ ਉਹਦਾ ਰੇਟ ਵੀ ਵੱਧ ਲੱਗਦਾ। ਹਾਂ। ਹੈ ਨਹੀਂ? ਹੋਰ। ਵੈਲਿਊ ਦੇ ਹਿਸਾਬ ਨਾਲ। ਬਾਕੀ ਆਹ ਦੇਖ ਲਓ ਤੁਸੀਂ ਤਰ੍ਹਾਂ ਆਹ ਸਾਰਾ।
ਆਹ ਦੇਖ ਤੂੰ। ਆਹ ਦੇਖ ਇੱਧਰ ਕੁਤਬ ਮੀਨਾਰ। ਲਾਈਟ ਪਰ ਲਾਈਟ ਪਰ ਚੱਲਦੀ ਨਾ।
ਟੌਰ ਬਣਾਈ ਵੀ ਆ ਮੋਟਰ ਦੀ।
ਹਾਂ, ਉਹ ਲਾਈਟ ਪਰ ਨਹੀਂ ਜਾਂਦੀ ਸਿੱਧੀ। 10 ਦਿਨ
ਫੇਰ ਇਹਨੇ ਥੱਲੇ ਨੂੰ ਆ ਜਾਣਾ, ਉੱਪਰ ਚੜ੍ਹ ਕੇ। ਹੋਰ। ਬਾਕੀ ਮੌਸਮ ਅੱਜ ਵੀ ਬੱਦਲ ਵਾਲਾ ਹੀ ਆ, ਹਨਾ?
ਹਾਂ, ਕਨੈਕਸ਼ਨ ਤਾਂ 24 ਘੰਟੇ ਵਾਲਾ ਲਿਆ ਵਾ ਤੇ ਨਾ ਉਰੇ।
ਆਹਾ।
ਹਾਂ।
24 ਘੰਟੇ ਲਾਈਟ ਹੈ।
24 ਘੰਟੇ ਤੇ ਮੁਰਗੀਆਂ ਫਾਰਮ ਕਰਕੇ ਜਦੇ ਮਿਲ ਗਿਆ ਇਹਨਾਂ ਨੂੰ।
ਹਾਂ, ਫਾਰਮਾਂ ਤੇ ਇਹਦੇ ਪਰ ਮਿਲ ਜਾਂਦਾ ਛੇਤੀ।
ਹੋਰ।
ਇਹਦੇ ਪਰ ਮੈਨੂੰ ਲੱਗਦਾ ਮੀਟਰ ਵੀ ਚਾਚੇ ਘਰ ਵਾਲਾ ਹੀ ਲੱਗਦਾ ਹੋਣਾ, ਦੂਆ ਕਮਰਸ਼ੀਅਲ ਨਹੀਂ ਲੱਗਦਾ ਹੋਣਾ।
ਕਮਰਸ਼ੀਅਲ ਲੱਗਦਾ ਇਹਦੇ ਪਰ।
ਕਮਰਸ਼ੀਅਲ ਲੱਗਦਾ?
ਹਾਂ, ਫਾਰਮ ਹੈ ਚਾਹੇ ਕੁਝ ਵੀ ਹੈ।
ਅੱਛਾ।
ਇਹ ਦੁਕਾਨ ਹੈ।
ਕਮਰਸ਼ੀਅਲ।
ਜਿਹੜਾ ਵਿੱਕੀ ਚਾਚੇ ਨਾਲ ਦੇ ਉੱਤੇ ਲੱਗਿਆ।
ਕਮਰਸ਼ੀਅਲ ਹੀ ਹੋਊਗਾ ਵੀ।
ਕਮਰਸ਼ੀਅਲ ਆ, ਉਹਦੀ ਯੂਨਿਟ ਵੀ ਮਹਿੰਗੀ ਆ।
ਯੂਨਿਟ ਵੀ ਮਹਿੰਗੀ ਆ ਤੇਰੀ।
ਯੂਨਿਟ ਮਾਫ ਵੀ ਨਹੀਂ ਉਹਦੇ।
ਉਹਦੇ ਪਰ 600 ਯੂਨਿਟ ਮਾਫ।
ਮਾਫ ਨਹੀਂ ਆਈ, ਉਹ ਦੁਕਾਨਦਾਰੀ ਚ ਆ ਗਈ ਉਹ। ਜਿਹੜਾ ਦੁਕਾਨ ਦਾ, ਇਹ ਦੁਕਾਨ ਵਾਲਾ ਵੀ ਇਹੀ ਹੁੰਦਾ।
ਹਾਂ।
ਇਹ ਵੀ ਇਹੀ ਹੈ।
ਚਾਚੇ, ਆਹ ਦੋ ਬਣਾਏ ਹੋਏ ਆ। ਹਾਂ। ਆਹ ਮੁਰਗੀ ਵਾਲਾ ਹੋਣਾ ਉੱਪਰ।
ਕਿਹੜਾ?
ਜਿਹੜੀ ਆਹ ਜਾਲੀ ਲਾਈ ਵੀ ਆ।
ਆਹ ਉੱਪਰ ਮੁਰਗੀਆਂ ਦਾ ਤਾਂ।
ਉਧਰ ਸੂਰਾਂ ਦਾ।
ਉੱਧਰ ਸੂਰਾਂ ਦਾ ਤਾਂ।
ਬੱਤਕਾਂ ਜੀਆਂ ਵੀ ਰੱਖ ਲਈਆਂ ਫਿਰ ਵਿੱਚ
ਬੱਤਕਾਂ, ਮਲੇ ਤਿੱਤਰ ਹੈ ਨਾ, ਬਹੁਤ ਤਜਰਬੇ ਕਰਕੇ ਦੇਖ ਲੈ।
ਹਾਂ।
ਤਿੱਤਰ ਵੀ ਰੱਖੇ ਤੇ।
ਬਚਿਆ ਨਹੀਂ ਸਾਲਾ ਕੁਛ ਵੀ।
ਖਰਗੋਸ਼ ਵੀ।
ਆਏਂ ਆ।
ਉਹ ਬੰਦਾ ਆਪ ਆਉਂਦਾ ਨਹੀਂ ਤਾਂ।
ਤਜਰਬਾ ਮੰਗਦੀ ਆ।
ਤਜਰਬਾ ਨਹੀਂ, ਬੰਦਾ ਕੋਲ ਮੰਗਦੀ ਆ ਬਾਈ।
ਹਾਂ,
ਕੋਈ ਵੀ ਬੰਦ ਕੰਮ ਕਰ ਲਿਆ ਤਾਂ ਦੇਖਣਾ ਨਹੀਂ ਆ ਕੇ।
ਯਾਰ, ਬੰਦਾ ਕੋਲ
ਫੇਰ ਉਹ ਕੰਮ ਨਹੀਂ ਚੱਲਦਾ। ਬੰਦਾ ਕੋਲ ਹੋਵੇ, ਨੌਕਰ ਦੇ ਸਿਰ ਪਰ ਤਾਂ ਹੁੰਦਾ ਹੀ ਨਹੀਂ ਕੰਮ।
ਹੁੰਦਾ ਨਹੀਂ ਬੰਦਾ।
ਜੇ ਕਹੇ ਵੀ ਨੌਕਰ ਸਿਰ ਪਰ ਕਰ ਦੂੰਗਾ ਮੈਂ ਕੰਮ ਕੋਈ।
ਆਪ ਬੰਦਾ ਕੋਲ ਚਾਹੀਦਾ।
ਕੋਲ ਚਾਹੀਦਾ, ਗੇੜਾ ਮਾਰੇ ਜਾਏ, ਗੇੜਾ ਹੀ ਮਾਰੇ ਰੋਜ਼।
ਸੂਰਾਂ ਦੇ ਫਾਰਮ ਪਰ ਤੇ ਅਗਲੇ ਕਹਿੰਦੇ ਸੀ ਬਾਈ ਕਰੋੜਪਤੀ ਬਣ ਗਏ।
ਹਾਂ।
ਜਿਹੜੇ ਵਧੀਆ ਕੰਮ ਕਰਦੇ ਆ।
ਐ ਤਾਂ ਚੱਲਦੇ ਹੀ ਸਾਰੇ।
ਹਾਂ।
ਹੋਰ ਸਾਰੇ ਚੱਲਦੇ ਆ ਇਹ।
ਹੈ ਇਨਕਮ ਤਾਂ ਹੀ ਆ। ਅਮਰੂਦ ਇੱਥੇ ਤੇ ਲੈ ਕੇ ਗਿਆ ਤਾਂ ਉਦਣ।
ਅਮਰੂਦ ਤਾਂ ਆਹ ਦੂਆ ਲਾਹ ਲੱਗਿਆ ਪਿਆ ਹੁਣ ਆਹ।
ਅੱਛਾ।
ਪਹਿਲਾਂ ਇੱਕ ਖਾ ਲਿਆ ਅਸੀਂ, ਦੁਬਾਰੇ ਫੇਰ ਲੱਗ ਗਈ, ਦੇਖ ਲੈ। ਇਹ ਸਾਲੇ ਨੂੰ ਲੱਗੀ ਹੋਈ।
ਤਾਂ ਬੜੇ ਵਧੀਆ ਤੇ ਉਹ ਵੀ।
ਲੱਗੀ ਜਾਂਦੇ ਇਹਨੂੰ 12 ਮਹੀਨੇ 30 ਦਿਨ ਲੱਗੀ ਜਾਂਦੇ ਸਾਲੇ ਨੂੰ।
ਬਹੁਤ ਵਧੀਆ ਤੇ।
ਇੱਕ ਆਪਣੇ ਮੋਟਰ ਪਰ ਵੀ ਤਾਂ ਹੁੰਦਾ ਪਿਆ ਹੈਗਾ ਜੀ ਅਮਰੂਦ, ਜਿਹੜਾ ਮੋਟਰ ਤੇ ਜਿੱਥੇ ਆਪਾਂ ਨੇ ਬੋਰ ਕਰਾਇਆ। ਉਹਨੂੰ ਵੀ ਲੱਗੀ ਜਾਂਦੇ ਤੇ ਇਦਾਂ ਹੀ। ਆਹ ਬਰਸਾਤ ਦੇ ਦਿਨਾਂ 'ਚ ਜ਼ਿਆਦਾ ਲੱਗਦੇ ਇਹਨਾਂ ਨੂੰ।
ਥੱਲੇ ਕਾਹਨੂੰ ਤੋੜਦਾ ਏ?
ਕਿਆ?
ਆਹ ਇਹਨੂੰ ਹੋਇਆ ਵਾ। ਕਿਆ? ਚੱਕ।
ਚੂਹੇ ਵਾਂਗ ਵੱਢਦਾ, ਦੇਖ ਲੈ।
ਕਰਤਾ ਸਾਫ਼। ਹੋਰ ਨਹੀਂ ਹੈਗਾ।
ਬੱਦਲ ਲੱਗ ਗਿਆ ਘੋਰਨ, ਮੈਂ ਤਾਂ ਕਹਿੰਦਾ ਚਲੋ ਚੱਲੀਏ ਇੱਥੇ ਨੂੰ, ਕੱਖ ਵੱਢੀ। ਕੱਖ ਵੱਢ ਲੋ। ਚੱਲੀਏ।
ਵੱਢ ਏ ਲੈ ਹੁਣ ਇਹਨੇ ਮੁੜ ਕੇ।
ਫਿੱਕਾ ਅਗਲਾ ਹੇਠਾਂ, ਉੱਪਰ ਮਿੱਠਾ ਦਾ ਅਮਰੂਦ।
ਚੱਲੀਏ ਫਿਰ।
ਚਲੋ ਚੱਲੀਏ।
ਚਲੋ, ਚਲੋ।
ਚਲੋ, ਚੱਕੋ ਮੋਟਰਸਾਈਕਲ। ਦਿਖਾਉਣੇ ਬਾਕੀ ਤੁਹਾਨੂੰ ਮੋਟਰ ਪਰ ਜਾ ਕੇ ਉੱਥੇ। ਘਾਹ ਚੱਲ ਪਿਆ।
ਘਾਹ ਦੀ ਗਡਾਈ ਕਰ ਦੋ।
ਲਓ ਜੀ ਬਾਬਿਓ, ਆ ਗਏ ਆਪਾਂ ਮੋਟਰ ਤੇ। ਘਾਹ ਆਪਣਾ ਹੋ ਗਿਆ ਤਕਰੀਬਨ 1.5-1.5 ਫੁੱਟ ਦਾ ਨਾ।
ਢਿੱਲੀਆਂ ਹੋ ਗਈਆਂ ਮੂੰਹ ਤਾਰਾਂ।
ਹੈਂ?
ਮੈਂ ਤਾਰਾਂ ਢਿੱਲੀਆਂ ਹੋ ਗਈਆਂ।
ਢਿੱਲੀਆਂ ਚਾਚੇ ਹੋਣੀਆਂ ਹੀ ਆ, ਕਹਿੰਦੇ ਨੀ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਦਾ, ਜਦ ਤਾਂ ਇਹ ਉੱਪਰ ਗੱਡ ਲਏ। ਹੈਂ?
ਹੁਣ ਇਧਰ ਵਿੱਚ ਵਿੱਚ ਦਬਣਾ, ਮੈਂ ਪਹਿਲੇ ਕਿਹਾ ਮੈਂ ਦਬਣਾ ਹੈ।
ਵਿੱਚ ਵਿੱਚ ਆਹ ਹਿੱਲ ਗਏ।
ਹਿੱਲ ਗਏ ਹੁਣ ਆਹ।
ਹਾਂ।
ਆਹ ਦੇ, ਆਹ ਦੇ ਹਿੱਲੇ।
ਹਾਂ, ਲੈ, ਆ ਦੇ। ਹੁਣ ਮੇਰੀ ਗੱਲ ਸੁਣ, ਹੁਣ ਇੱਥੇ ਜਿਹੜਾ ਸੀਮਿੰਟ ਪਾਇਆ ਵਾ, ਉਹ ਕਿਆ ਕਰੂਗਾ ਜਦ ਹੁਣ ਚੱਕਲੀ ਉਹ ਹਿੱਲ ਗਈ?
ਸੀਮਿੰਟ ਗੈਲੇ ਆ ਗਿਆ।
ਹਾਂ, ਸਾਰੀ ਹਿੱਲ ਗਈ ਉਹ।
ਇਹ ਮੰਨਦਾ ਨਹੀਂ ਨਾ ਖਾਸ ਵੀ ਕਰਮਜੀਤ ਕਿਸੇ ਦੀ ਗੱਲ।
ਆਰ ਇੱਕ ਆਹ ਤਾਰਾਂ ਨਾਲੋਂ ਜਿੱਥੇ ਹੁਣ ਆਪਾਂ ਹੁਣ ਜਾ ਕੇ ਨਾ ਮੰਡ, ਹਾਂ। ਉਹ ਇੱਕ ਘਰ ਵਾਲਿਆਂ ਨੇ ਲਾਇਆ ਵਾ ਨੀ?
ਉਹ ਉਹੀ ਕਿਹਾ ਤਾਂ ਮੈਂ ਜਾਲੀ।
ਜਾਲ।
ਦੇਖੀ ਹੈ?
ਹੋਰ?
ਕਿਆ?
ਨਾ ਤਾਂ ਉਹਦੇ ਕੋਈ ਨਿਆਣਿਆਂ ਨੂੰ ਕੋਈ ਖਤਰਾ।
ਹੋਰ?
ਹੁਣ ਇਹਨੂੰ ਨਿਆਣਾ ਵੀ ਹੱਥ ਪਾ ਕੇ ਖਿੱਚ ਦੇਵੇ। ਕਿ ਨਹੀਂ? ਨਿਆਣੇ ਹੁਣ ਆਉਂਦੇ ਹੀ ਆ ਉਰੇ ਨਾਲ।
ਉਹ ਠੀਕ ਤਾਂ।
ਹੋਰ?
ਲੈ ਜਾ ਜੀ, ਸ਼ਾਮ ਨੂੰ ਧੁੱਪਾਂ ਨਿਕਲੇ ਆ, ਬੀਜਣਾ ਅੱਜ।
ਲੈ ਨਿਕਲ ਗਈ ਧੁੱਪ ਤੇ ਆ ਗਿਆ ਸੂਰਜ।
ਲੱਗ ਗਿਆ ਸੂਰਜ ਦਿਖਣਾ।
ਹਾਂ, ਦਿਖ ਗਿਆ, ਦਿਖ ਗਿਆ।
ਇੱਧਰ ਬਾਈ ਦਾ ਫੋਨ ਆਇਆ ਤਾਂ ਤੇ ਕਹਿੰਦਾ ਮੀਂਹ ਪੈਂਦਾ ਇੱਧਰ ਚੰਡੀਗੜ੍ਹ ਕੰਨੀ।
ਅੱਛਾ।
ਹੋਰ ਆਪਣੇ ਧੁੱਪਾਂ ਨਿਕਲੀ ਵੀ ਹੁਣ।
ਉਹਦਾ ਇੱਕ ਗੱਲ ਹੈ ਤੇ ਕਹਿੰਦਾ ਜਿਹਦਾ ਕਾਮ ਆ ਉਸੀ ਕੋ ਸਾਜੇ।
ਹੋਰ ਕਰੇ ਤਾਂ ਢੀਂਗਾ ਬਾਈ।
ਹਾਂ, ਆ ਦੇਖ ਲੈ ਹੁਣ ਫਰਸ਼ ਦਾ ਜਲੂਸ ਏ ਕੱਢਿਆ।
ਕਿਆ?
ਦੇਖ ਤਾਂ।
ਅਰੇ ਚਾਰ ਪੀਸ ਟਾਇਲ ਦੇ ਲਵਾ ਦੂੰਗੇ। ਜਲੂਸ ਕਾਹਦੇ ਆ?
ਦੇਖ ਤਾਂ ਸਹੀ। ਲੈ।
ਠੀਕ ਹੈ।
ਫਰਸ਼ ਆ ਕੋਈ? ਫਰਸ਼ ਆ ਕੋਈ?
ਠੀਕ ਹੈ, ਠੀਕ ਹੈ।
ਠੀਕ ਹੈ ਫਰਸ਼।
ਠੀਕ ਕਿੱਥੇ ਆ? ਕਿੱਥੇ ਆ ਠੀਕ?
ਉਹ ਮੇਰੀ ਗੱਲ ਸੁਣ।
ਘੋਲੂਆ ਪਾ ਦੋ।
ਚਾਰ ਪੀਸ ਲੱਗਣੇ ਇੱਟਾਂ ਦੇ। ਉਹ ਟਾਇਲ ਲਾਉਣੀ ਓ ਹੈ।
ਘੋਲੂਆ ਪਾ ਦਿਓ।
ਲਵਾ ਦੂੰਗਾ ਗੈਲੇ। ਠੀਕ ਨਹੀਂ?
ਹੋ ਜੂਗਾ ਲੋਟ?
ਇਹ ਲੋਟ ਨਹੀਂ ਗਿਆ ਇਹਨੂੰ ਯਾਰ।
ਉਹ ਤਾਂ ਬੈਲੈਂਸ।
ਚਾਚੇ, ਜਦ ਟਾਇਲ ਲੱਗਣੀ ਹੈ ਨਾ ਇਹਦੇ ਪਰ, ਟਾਇਲ ਐ ਨਹੀਂ ਲੱਗਣੀ, ਟਾਇਲ ਦੇ ਥੱਲੇ ਨਾ ਸੀਮਿੰਟ ਵੀ ਭਰ ਹੋਣਾ।
ਉਹ ਕਿੰਨਾ ਕੁ ਇੱਥੇ 50 ਟੋਟੇ ਪੈਣੇ ਥੱਲੇ, ਇੱਕ ਥੱਲੇ ਦਾ ਰੱਖ ਲੈਣਾ।
ਉਹ ਨਹੀਂ ਮੈਂ ਗੱਲ ਕਰਦਾ ਵੀ ਉਹ ਫਿਰ ਨੀਵਾਂ ਰਹਿ ਗਿਆ ਉਹ।
ਉਹ ਨੀਵਾਂ ਕਰਨਾ, ਤੂੰ ਢਾਲ ਤੂੰ ਕਰਨੀ ਹੈ।
ਹਾਂ, ਢਾਲ ਤਾਂ ਕਰਨੀ ਉਧਰ।
ਫੇਰ ਢਾਲ
ਮਿਸਤਰੀ ਕਿਹੜਾ ਦਾ ਇਹ?
ਮਿਸਤਰੀ ਦਾ ਦੁਕਾਨ ਦਾ ਉਧਰ।
ਮਿਸਤਰੀ ਕੌਣ ਦਾ?
ਇਹੀ ਤਾਂ।
ਆਪੇ ਦੇ ਮਿਸਤਰੀ।
ਆਪੇ ਤੇ। ਇਹ ਨਹੀਂ ਤਾਂ ਚਾਚਾ ਨਹੀਂ ਤਾਂ ਇਹ।
ਮੈਂ ਨਹੀਂ ਤਾਂ ਹੈਗਾ ਉਧਰ।
ਬੜਾ ਤਾਂ।
ਕਹਿੰਦਾ ਢਾਲ ਇੱਧਰ ਨੂੰ ਕਰਨੀ ਆ ਇਹ। ਮੈਨੂੰ ਥੋੜੀ ਢਾਲ ਹੁਣ ਵੀ ਇੱਧਰ ਨੂੰ ਲੱਗੀ ਜਾਂਦੀ ਹੈ।
ਯਾਰ, ਹਾਂ, ਇਹ ਨਾ ਅਸਲ 'ਚ ਇੱਧਰ ਚਾਹੀਦਾ ਤਾਂ, ਇੱਥੇ ਜੇ ਗੁੰਜੇ ਜੇ।
ਕਿਆ? ਉਹਨੂੰ ਮੈਂ ਕਹਿਣਾ, ਮੈਂ ਕਿਹਾ ਦੇਖ ਇੱਥੇ ਲਾ, ਉਰੇ ਲਾ ਇਹਨੂੰ, ਠੀਕ ਹੈ ਨਾ?
ਹਾਂ, ਉਹ ਵੀ ਸਹੀ ਆ। ਅੱਛਾ, ਉਹ ਨਹੀਂ ਚਾਚੇ, ਹਾਂ, ਇਹਨੇ ਸਕੀਮ ਉਹਦੇ ਵਿੱਚ ਲਾ, ਉਹ ਕੰਪਾਊਂਡ ਜਾਂ ਲਾਉਣਾ ਹੋਣਾ ਉੱਥੇ।
ਹਾਂ, ਉਹ ਲਾਉਣਾ।
ਠੀਕ ਆ, ਠੀਕ ਆ।
ਉਹ ਲਾਉਣਾ ਹੈ।
ਪੈਪ ਵਿੱਚ ਸਿੱਟ ਦੇਣਾ ਉਹਦੇ।
ਅੱਛਾ, ਫੇਰ ਠੀਕ ਆ ਭਰਾਵਾ।
ਉੱਥੇ ਲਾ ਦੇਣਾ ਕਹਿੰਦਾ।
ਫੇਰ ਸਹੀ ਆ, ਮਹਾਂ ਕਿਤੇ ਵੀ ਆਇਆ ਖੁੱਲਾ ਹੀ ਕੰਮ।
ਨਹੀਂ, ਨਹੀਂ, ਨਹੀਂ।
ਫੇਰ ਠੀਕ।
ਉਹ ਲਾਉਂਗੇ।
ਖੁੱਲੇ ਵਾਲਾ ਕੋਈ ਕੰਮ ਨਹੀਂ ਹੈਗਾ, ਉੱਪਰ ਮਾ ਖੁੱਲਾ ਰੱਖ, ਹਵਾ ਹੁਵਾ ਲੱਗਦੀ ਰਹਿੰਦੀ ਹੈ।
ਹਾਂ।
ਠੀਕ ਨਹੀਂ ਗੱਲ?
ਸਹੀ ਗੱਲ ਆ।
ਹਾਂ, ਉੱਪਰ ਕਿਆ ਲੋੜ ਆ ਟੀਨ ਦੀ? ਕਿਤੇ ਸਾਲਾ 24 ਘੰਟੇ ਚੱਲੀ ਜਾਣਾ ਇਹ ਪਾਈਪ ਉਰੇ।
ਮੀਟਰ ਵਾਲਾ ਨੇ ਪਤਾ ਨਹੀਂ ਯਾਰ ਕਾਹਦਾ, ਮੈਂ ਕਹਿੰਦਾ ਦੇਖ ਕੇ ਜਾਣਾ ਉਹਨਾਂ ਨੇ। ਆਏ ਤਾਂ ਨਹੀਂ ਕੋਈ ਹੁੰਦੇ ਆ, ਆਇਆ ਤਾਂ ਨਹੀਂ ਕੋਈ ਦੇਖਣ?
ਆਏ ਤੇ ਕਹਿੰਦਾ ਕੱਲ।
ਆਏ ਤੇ?
ਪਤਾ ਨਹੀਂ ਮੈਨੂੰ ਤਾਂ ਕਹਿੰਦਾ ਆਏ ਤੇ।
ਆਏ ਤੇ ਪਤਾ ਨਹੀਂ ਆਉਣਾ ਹਲੇ ਕਹਿੰਦਾ ਤਾਂ।
ਚੱਲ ਆ ਜੂ।
ਮੈਂ ਕਿਹਾ ਵਧੀਆ ਗੱਲ ਹੈ।
ਆਪਣੇ ਕਿਹੜਾ ਉਰੇ ਬੋਰ ਆ?
ਲਿਆਉਣਾ ਪੈਣਾ ਉਹਦੇ ਪਰ ਥੱਪੜ।
ਅੱਛਾ, ਉੱਪਰ ਨੂੰ।
ਹਾਂ, ਇਹ ਫਣ ਜਾਂਦਾ ਜਿਹੜਾ।
ਸੱਪ ਦੇ ਫਣ ਵਰਗਾ।
ਹਾਂ, ਉਹ ਫਿਰ ਬੱਲਬ ਬਚਿਆ ਰਹਿੰਦਾ।
ਵੀਰ ਜੀ, ਕੈਮਰਾ ਥੋੜਾ ਸਿੱਧਾ ਰੱਖੋ।
ਕੈਮਰਾਮੈਨ ਨਾ ਸਾਡਾ ਥੋੜ੍ਹਾ ਜਿਹਾ ਢਿੱਲਾ ਪੈ ਗਿਆ, ਗਿਰ ਗਿਆ। ਜਿੱਦਾਂ ਉਹ ਕਹਿੰਦਾ ਨਹੀਂ ਹੁੰਦਾ ਕਿ ਕਮੈਂਟਰ ਜਿਹਾ ਕਹਿੰਦਾ, "ਆਹ ਪਈ ਕੁੜੀ ਹੈ ਨਾ।" ਕਬੱਡੀ ਪਾਉਣ ਜਾਂਦੀ, ਕਹਿੰਦਾ ਜੀ SDM ਦੀ ਕੁੜੀ ਆ ਇਹ। ਕਹਿੰਦਾ, "ਅੱਛਾ, ਫਿਰ ਆਹ ਪਈ ਉਹ," ਕਹਿੰਦਾ, ਉਹ ਗਿਰ ਜਾਂਦੀ ਜਾਂਦੀ ਸਾਰੇ। ਬਾਕੀ
ਹਾਂ, ਚਲੋ, ਚਲੋ, ਵਿਹਲੇ ਹੋ ਗਏ।
ਇੱਟਾਂ ਸਾਰੀਆਂ ਤਕਰੀਬਨ ਲੱਗ ਏ ਗਈਆਂ ਹਨਾ।
ਵਿਹਲੇ ਕਰਤੇ ਮੀਂਹ ਨੇ।
ਆ ਵੀ ਚਿਣਦੀ ਹੈ ਮੈਂ ਕਹਿੰਦਾ।
ਹੈਂ?
ਇੱਟਾਂ ਤਕਰੀਬਨ ਤਾਂ ਲੱਗ ਏ ਗਈਆਂ।
ਉਹ ਐਤਵਾਰ ਨੂੰ ਰੱਖੇ ਕਰੋ ਕੰਮ।
ਯਾਰ ਐਤਵਾਰ ਨੂੰ ਮੈਨੂੰ ਇੱਕ ਛੁੱਟੀ ਹੁੰਦੀ, ਉਦੋਂ ਛੱਡਦੇ ਨਹੀਂ ਹੈਗੇ। ਹੋਰ?
ਨਾ ਵਧੀਆ ਇੱਟਾਂ ਜੀਆਂ ਲੱਗ ਗਈਆਂ ਘੁੰਮਣ।
ਬਣ ਗਈ ਯਾਰ।
ਹਾਂ।
ਲੈ, ਜਿੱਧਰ ਮਰਜ਼ੀ ਆਏ ਘੁੰਮਿਆ।
ਹੁਣ ਮੰਨ ਕੇ ਚੱਲ ਮੀਂਹ ਪਿਆ ਵਾ ਜ਼ਿਆਦਾ, ਹੁਣ ਤਾਂ ਚੱਲ ਘੱਟ ਪਿਆ, ਹਾਲੇ ਤਾਂ ਆਹ ਜਿੱਥੇ ਤੂੰ ਖੜਾ ਸੁੱਕਾ ਹੀ ਆ, ਸਾਰੀ ਮਿੱਟੀ ਸੁੱਕੀ ਹੋਈ। ਜੇ ਜ਼ਿਆਦਾ ਮੀਂਹ ਜਾਂ ਪੈਂਦਾ ਜਾਂ ਪੈ ਰਿਹਾ, ਇਹਦੇ ਪਰ ਥੋੜਾ ਥੋੜਾ ਹੋਣਾ ਫਿਰ।
ਨਾ।
ਐ ਚ ਵੀ ਕੱਖ ਲਾ ਦੋ ਯਾਰ।
ਇਹ ਲਾਓ।
ਉਹ ਮਿੱਟੀ ਕਰਕੇ ਨਾ ਪੂਰੀ, ਇਹਦੇ ਮਾ ਵੀ ਕੱਖ ਲਾਓ, ਆਹ ਰੱਖੋ ਉਰੇ, ਲਾਉਣੀ ਆ ਡੇਕ ਇੱਕ ਲਿਆ ਕੇ। ਆ ਪਪੂਲਰ ਦਾ ਕਿਸੇ ਦਿਨ ਨੂੰ ਪੱਟ ਹੋ ਡੇਕ ਲਾਓ ਉਰੇ, ਇਹ ਇੱਥੇ, ਉਰੇ।
ਇਹ ਤਾਂ ਪੱਟੇ ਹੋਣਾ। ਹਾਂ, ਸਾਈਡ।
ਉਹਦੀ ਛਾਵਾਂ ਇੱਧਰ ਵੀ, ਇੱਧਰ ਵੀ। ਉੱਥੇ ਬਣਾ ਦੋ ਪਾਰਕ।
ਹਾਂ, ਚਾਰੇ ਪਾਸੇ।
ਠੀਕ ਨਹੀਂ?
ਹਾਂ।
ਇੱਕਾ ਲੋਟ ਆ ਜਾਣਾ ਕੰਮ।
ਪਲੇਟਾਂ ਪਲੂਟਾਂ ਵੀ ਰੋਜ਼ ਦੀਆਂ ਫਿਰਦੀਆਂ।
ਠੀਕ ਹੈ। ਆ ਵੀ ਬਾਜੇ ਨਾ, ਬਜਰੀ ਚੱਕ ਕੇ ਮੈਂ ਇਹਨੂੰ ਕਿਹਾ, ਮੈਂ ਪਰਾਂ ਜਿੱਧਰ ਇੱਟਾਂ ਲੱਗ ਗਿਆ, ਬਜਰੀ ਪਰਾਂ ਸਾਈਡ ਪਰ ਲਾ ਦੇ।
ਬਜਰੀ ਤਾਂ ਮੇਰੇ ਖਿਆਲ ਨਾਲ ਤੇ ਉੱਥੇ ਸੁੱਟ ਦੇਵੇ ਯਾਰ, ਉਹਦੇ ਵਿੱਚ ਖਾਲ 'ਚ ਸਾਲੀ।
ਉਹ ਕਾਹ ਨਹੀਂ ਸਿੱਟਣੀ ਹੈ।
ਨਾ, ਪੱਲੀ ਵਿਛਾ ਕੇ ਥੱਲੇ।
ਉਹ ਖਾਲ ਪੱਧਰਾ ਕਰਨਾ ਉਹ ਮਿੱਟੀ ਪਾ ਕੇ।
ਫਿਰ ਇਹ ਜਾ ਫਿਰ ਉੱਥੇ ਜਿੱਥੇ ਰੇਤਾ ਪਿਆ ਉੱਥੇ ਲੱਗੂ।
ਉਹਨੂੰ ਮੈਂ ਦੱਸਤਾ ਮੈਂ ਜਿੱਥੇ, ਹਾਂ, ਰੇਤੇ ਦੇ ਉੱਲੇ ਖੁੰਝੇ ਲਾ ਦੇ, ਮੈਂ ਜਿੱਥੇ ਤਾਰ ਆਏ ਮੋੜੀ ਆ ਨਾ, ਉੱਥੇ ਉਹਦੇ ਖੁੰਝੇ ਜੇ ਲਾ ਦੇ, ਕਿਤੇ ਕੰਮੇ ਆ ਜਾਂਦੀ ਆ।
ਹਾਂ, ਹਾਂ।
ਠੀਕ ਨਹੀਂ?
ਹੋਰ?
ਹਾਂ।
ਜਦ ਹੁਣ ਮੰਨ ਕੇ ਚੱਲ ਚਾਹੀਦੀ ਹੁੰਦੀ, ਫਿਰ ਚੀਜ਼ ਮਿਲਦੀ ਨਹੀਂ ਯਾਰ ਕਿਸੇ ਤੇ।
ਬਜਰੀ ਬਚ ਵੀ ਕਿਹੜੀ, ਥੋੜੀ ਜਿਹੀ ਬਚੀ ਆ, ਕਹਿੰਦੇ ਬਚ ਜਾਣੀ ਜੀ, ਬਹੁਤ ਆਏ ਹੋ ਜਾਣਾ। ਜੇ ਇਹਦੇ ਪਰ ਵੀ ਲੈਂਟਰ ਚੱਲ ਲਾ ਦਿੰਦੇ, ਗੁਸਲਖਾਨੇ ਪਰ ਤਾਂ ਪੈ ਗਈ।
ਫੇਰ ਸਾਰੀ ਪੈ ਜਾਣੀ ਸੀ।
ਹੋਰ?
ਹਾਂ, ਫੇਰ ਪੈ ਗਈ ਸੀ।
ਨਾਲੇ ਤਾਂ ਮਿਸਤਰੀ ਬਹੁਤ ਹੋਇਆ ਨਾ।
ਮਿਸਤਰੀ।
ਜਿਹੜੇ ਮਿਸਤਰੀ ਬਾਅਦ ਵਿੱਚ ਠੇਕਾ ਲਿਆ ਜਿਨ੍ਹਾਂ ਨੇ ਗੁਸਲਖਾਨੇ ਦਾ, ਉਹਨਾਂ ਨੇ ਤਾਂ ਦੋ ਵਾਰੀ ਤਾਂ ਬਜਰੀ ਪਵਾ ਲਈ।
ਦੋ ਵਾਰ ਸੀਮਿੰਟ ਰਲਾਇਆ। ਪਹਿਲਾਂ ਇੱਕ ਵਾਰ ਕਹਿੰਦੇ ਵੀ
ਪਹਿਲਾਂ ਨੀਵਾਂ ਰਹਿ ਗਿਆ ਫਰਸ਼, ਆ ਹੁਣ ਦੂਜੀ ਵਾਰ ਫੇਰ ਚੱਕ ਕੇ ਉੱਚਾ।
ਫੇਰ ਟੋਟਾ ਲੈ ਕੇ ਆਇਆ ਜਾ ਕੇ।
ਇਹ ਵੀ ਲੱਗ ਜਾਣੀ ਇੱਕਣਾ ਹੀ।
ਇਹ ਵੀ ਲੱਗ ਜਾਣੀ।
ਲੱਗ ਲੁੱਗ ਜਾਣੀ ਇਦਾਂ ਹੀ।
ਖਬਰੇ ਹੁਣ ਸੋਚ ਲਿਆ ਹੋਵੇ ਨੇ ਵੀ ਅਗਲੇ ਐਤਵਾਰ ਨੂੰ ਕਿਆ ਕਰਨਾ। ਖਬਰੇ ਲਾ ਦੇਣੀ। ਪਹਿਲਾਂ ਸੋਚ ਕੇ ਰੱਖਦਾ ਉਹ।
ਠੀਕ ਆ।
ਚਲੋ।
ਚੱਲੀਏ।
ਜਾਣਾ ਹੀ ਪੈਣਾ ਵੀਰੇ, ਮੈਂ ਵੀ ਲੇਟ ਹੋ ਗਿਆ।
ਨਹੀਂ, ਕੱਖ ਨਹੀਂ ਵੱਢਣੇ ਤੇ ਹੁਣ?
ਹੈਂ?
ਕੱਖ।
ਕੱਖ ਬਸ ਉਹ ਇੱਕ ਥੱਬਾ ਜਿਹਾ ਚਾਚੇ ਵੱਢਿਆ ਪਿਆ। ਹਾਂ। ਇੱਕ ਹੋਰ ਵੱਢਣਾ।
ਬਸ ਠੀਕ ਆ।
ਹਾਂ, ਮੈਂ ਹੁਣ ਹੋ ਗਿਆ ਲੇਟ।
ਚਲੋ ਠੀਕ ਆ ਫਿਰ।
ਚਲੋ ਠੀਕ ਆ ਬਾਬੇ, ਅੱਜ ਦੀ ਵੀਡੀਓ 'ਚ ਇੰਨਾ ਕੁ। ਬਾਕੀ ਕਿਸੇ ਭਰਾ ਨੇ ਕੋਈ ਵੀ ਟਰੈਕਟਰ ਲੈਣਾ ਹੁੰਦਾ ਜਾਂ ਕੋਈ ਪਤਾ ਕਰਨਾ ਹੁੰਦਾ, ਥੱਲੇ ਕੰਟੈਕਟ ਨੰਬਰ ਮੈਂ ਪਾ ਦੂੰਗਾ, ਦੱਸ ਦਿਆ ਕਰੋ, ਠੀਕ ਆ?
ਨਾ ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਸਾਨ ਭਰਾਵਾਂ ਨੂੰ।